ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ University of Health Sciences Faridkot ਵੱਲੋਂ ਸੱਤ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੱਖ-ਵੱਖ ਪੋਸਟਾਂ ਦੇ ਲਈ ਐਗਜ਼ਾਮ ਲਿਆ ਗਿਆ ਸੀ, ਜਿਵੇਂ ਕਿ M P H W female B ਦੀ ਪੋਸਟ ਸੀਗੀ ਤੇ ਆਫਥੈਲਮਿਕ ਆਫੀਸਰ। ਤਾਂ ਇਸ ਤਰ੍ਹਾਂ ਦੀਆਂ ਵੱਖ-ਵੱਖ ਪੋਸਟਾਂ ਦੇ ਲਈ ਐਗਜ਼ਾਮ ਲਿਆ ਗਿਆ ਸੀ। ਯੂਨੀਵਰਸਿਟੀ ਵੱਲੋਂ ਆਪਣੀ ਵੈਬਸਾਈਟ ਤੇ ਇਹਨਾਂ ਦਾ ਪ੍ਰੋਵੀਜ਼ਨਲ ਰਿਜ਼ਲਟ ਅਪਡੇਟ ਕਰ ਦਿੱਤਾ ਗਿਆ। ਤਾਂ ਆਪਾਂ ਪੂਰਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵੈਬਸਾਈਟ ਆਪਾਂ ਖੋਲੀ ਹੋਈ ਹੈ ਬਾਬਾ ਫਰੀਦ University of Health Sciences Faridkot ਦੀ। ਤਾਂ ਤੁਸੀਂ ਦੇਖ ਸਕਦੇ ਹੋ ਟੌਪ ਤੇ ਜੋ ਫਲੈਸ਼ ਹੋ ਰਿਹਾ ਪ੍ਰੋਵੀਜ਼ਨਲ ਰਿਜ਼ਲਟ ਆਫ ਰਿਕਰੂਟਮੈਂਟ। ਤਾਂ M P H W female ophthalmic officer, O T A, M L T grade two ਤੇ ਬੀ ਦੀਆਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਰਿਜ਼ਲਟ ਅਪਡੇਟ ਕਰ ਦਿੱਤਾ ਗਿਆ। ਤਾਂ ਆਪਾਂ ਡਾਊਨਲੋਡ ਕਰਕੇ ਚੈੱਕ ਕਰਦੇ ਹਾਂ, ਜਿਵੇਂ ਕਿ M P H W female ਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਰੋਲ ਨੰਬਰ ਵਾਈਜ਼ ਅਪਡੇਟ ਕਰ ਦਿੱਤਾ ਹੈ ਜੀ। ਤਾਂ ਇਸ ਤੋਂ ਬਾਅਦ ਇਹਨਾਂ ਵੱਲੋਂ ਜੋ ਐਕਸਪੀਰੀਅੰਸ ਹੈ ਕੈਂਡੀਡੇਟਸ ਦਾ, ਉਹਨੂੰ ਪਲੱਸ ਕਰਕੇ ਅਲੱਗ ਤੋਂ ਰਿਜ਼ਲਟ ਹੈ ਪੇਸ਼ ਕੀਤਾ ਜਾਊਗਾ, ਦਿੱਤਾ ਜਾਊਗਾ। ਤਾਂ ਇਹ ਬਹੁਤ ਵੱਡਾ ਅਪਡੇਟ ਹੈ ਜੀ। ਇਹਨਾਂ ਵੱਲੋਂ ਜੋ ਰਿਜ਼ਲਟ ਅਪਡੇਟ ਕਰ ਦਿੱਤਾ ਗਿਆ ਬਾਬਾ ਫਰੀਦ University of Health Science Faridkot ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ। ਤਾਂ ਕੈਂਡੀਡੇਟ ਆਪਣਾ ਰਿਜ਼ਲਟ ਹੁਣੇ ਚੈੱਕ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦਾ ਅਪਡੇਟ, ਅੱਜ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।